ਹਾਂ ਕਨੇਸਿਆਵਾਂ ਦਾ ਨਾਂ ਹੈ ਹਾਂ ਬਾਇਰ ਦਾ ਸੇਵਾ ਦਾ ਨਾਂ ਹੈ ਉਹ ਇਹ ਹੈ ठीक है ਸਟ੍ਰੈਸ ਫੀਸਿੰਗ ਉਪਰਾਈ ਮੈਡਮ ਅਮਰਜੀਤਪੁਰ ਛਾਵੜਾ ਜੀ ਤੇ ਆਪਣੇ ਰਣਜੀਤ ਸਿੰਘ ਜੀ ਦਾ ਪ੍ਰਧਾਨ ਜੀ ਇਹਨਾਂ ਦੇ ਸਦਕਾ ਜ ਮੱਲੂਆਲਾ ਵਿੱਚ ਜੋ ਕੈਂਪ ਲਗਾਇਆ ਗਿਆ ਜਿਨ੍ਹਾਂ ਵਿੱਚ 6-700 ਦੇ ਕਰੀਬ ਮਰੀਜ਼ਾਂ ਨੇ ਮਤਲਬ ਡਾਕਟਰ ਨੂੰ ਚੈੱਕਅਪ ਕਰਾਇਆ ਹੈ ਤੇ 100 ਦੇ ਕਰੀਬ ਆਪਰੇਸ਼ਨ ਕੀਤੇ ਜਾਣਗੇ ਤੇ ਜਿੰਨਾ ਵਿੱਚ ਕੋਸ਼ਿਸ਼ ਤਾਂ ਚਲੇ ਵੀ ਗਏ ਹਨ ਜੀ ਤੇ ਹੋਰ ਐਨਕਾਂ 2 300 ਤੋਂ ਕਰੀਬ ਮਰੀਜ਼ਾਂ ਨੂੰ ਦਿੱਤੀਆਂ ਗਈਆਂ ਹਨ ਦਵਾਈਆਂ ਵੀ ਦਿੱਤੀਆਂ ਗਈਆਂ ਹਨ ਤੇ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸ਼ਹਿਰ ਦਾ ਤੇ ਪਿੰਡ ਵਾਲਿਆਂ ਦਾ ਵਾਹਿਗੁਰੂ ਜੀ ਕੀ ਫਤਿਹ ਸਰਬੱਤ ਦਾ ਭਲਾ ਚੈਰੀਟੇਬਲ ਦੇ ਟਰਸਟ ਦੇ ਮੁਖੀ ਡਾਇਰੈਕਟਰ ਓਵਰਆਇਸ ਸਾਹਿਬ ਜੀ ਦੇ ਸਹਿਯੋਗ ਦੇ ਸਦਕਾ ਸਾਡੇ ਮੈਡਮ ਮੈਡਮ ਅਮਰਜੀਤ ਕੌਰ ਅਮਰਜੀਤ ਕੌਰ ਸ਼ਾਬੜਾ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਇਹਨਾਂ ਦੇ ਸਹਿਯੋਗ ਸਦਕਾ ਅੱਜ ਨਗਰ ਮੱਲੂਵਾਲੀਏ ਵਾਲਾ ਵਿਖੇ ਅੱਖਾਂ ਦਾ ਇਹ ਫ੍ਰੀ ਕੈਂਪ ਲੱਗਾ ਹੈ ਜਿਸ ਕੈਂਪ ਵਿੱਚ ਜਿੰਨਾਂ ਲੋੜਵੰਦਾਂ ਦੇ ਆਪਰੇਸ਼ਨ ਹੋਣੇ ਹਨ ਆਪਰੇਸ਼ਨ ਕੀਤੇ ਜਾਣਗੇ ਜਿਨ੍ਹਾਂ ਨੂੰ ਐਣਕਾ ਲਗਣੀਆਂ ਸੀ ਉਹਨਾਂ ਨੂੰ ਐਣਕਾ ਦਿੱਤੀਆਂ ਗਈਆਂ ਨੇ ਇਹ ਸਾਰਾ ਪ੍ਰਬੰਧ ਸਰਦਾਰ ਰਣਜੀਤ ਸਿੰਘ ਜੀ ਰਾਏ ਸਰਦਾਰ ਹਰਪ੍ਰੀਤ ਸਿੰਘ ਜੀ ਹੈਪੀ ਸਰਦਾਰ ਜਗਰਾਦ ਸਿੰਘ ਜੀ ਨੰਬਰਦਾਰ ਅਤੇ ਹੋਰ ਸਾਡੇ ਪਤਵੰਤੇ ਮੁਖੀ ਸੱਜਣਾ ਦੇ ਸਹਿਯੋਗ ਦੁਆਰਾ ਇਹ ਸਾਰਾ ਪ੍ਰਬੰਧ ਕੀਤਾ ਗਿਆ ਹੈ ਸੋ ਕਈ ਮੇਰੇ ਵੀਰ ਭਰਾ ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਸਕਿਆ ਸਾਰਿਆਂ ਵੱਲੋਂ ਇਹ ਵੱਡਾ ਸਹਿਯੋਗ ਹੈ ਸਹਿਜੋਤ ਦੇ ਸਾਰੇ ਨਗਰ ਦੇ ਸਦਕਾ ਇਹ ਸਾਡੇ ਨਗਰ ਵਿੱਚ ਪਹਿਲੀ ਵਾਰ ਐਡਾ ਵਧੀਆ ਕੰਮ ਹੋਇਆ ਹੈ ਕਿ ਜਿਹੜਾ ਲੋੜਵੰਦ ਲੋਕਾਂ ਦੀ ਇੱਕ ਵੱਡੀ ਸੇਵਾ ਹੈ ਕਿਉਂਕਿ ਲੋਕ ਸੇਵਾ ਵੀ ਇੱਕ ਸੇਵਾ ਹੈ ਜਿਸ ਸੇਵਾ ਨੂੰ ਡਾਕਟਰ ਉਹ ਬਰਾਏ ਸਾਹਿਬ ਪੂਰੇ ਪੰਜਾਬ ਅਤੇ ਭਾਰਤ ਵਿੱਚ ਕਰ ਰਹੇ ਹਨ ਸੋ ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੈਡਮ ਜੀ ਦਾ ਵੀ ਇਹਨਾਂ ਦੀ ਸਮੂਹ ਟੀਮ ਦਾ ਤੇ ਸਮੂਹ ਆਏ ਹੋਏ ਸੱਜਣਾਂ ਦਾ ਧੰਨਵਾਦ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨੇ ਮੈਂ ਅੱਜ ਕੈਂਪ ਲਗਾਇਆ ਗਿਆ ਮੰਲੂ ਵਾਲਾ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਕੀ ਕਹੋਗੇ ਅੱਜ ਜਿਹੜਾ ਕਿ ਸਰਬਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ 686ਵਾਂ ਕੈਂਪਲਗ ਆਇਆ ਗਿਆ ਹੈ ਅੱਜ ਵੱਡੀ ਗਿਣਤੀ ਦੇ ਵਿੱਚ ਜੋ ਕਿ 600 ਦੇ ਕਰੀਬ ਜਿਹੜੇ ਹੁਣ ਤੱਕ ਮਰੀਜ਼ ਆ ਚੁੱਕੇ ਨੇ ਤੇ 100 ਤੋਂ ਉੱਪਰ ਜਿਹੜੇ ਮਰੀਜ਼ ਜਿਹੜੇ ਕਿ ਹੁਣ ਤੱਕ ਆਪਰੇਸ਼ਨ ਯੋਗ ਪਾਏ ਗਏ ਨੇ ਤੇ 250 ਤੋਂ ਕਰੀਬ ਜਿਹੜੀਆਂ ਅੱਖਾਂ ਵੀ ਜਿਹੜੀਆਂ ਮਰੀਜ਼ਾਂ ਨੂੰ ਦਿੱਤੀਆਂ ਜਾ ਸਕੀਆਂ ਨੇ ਤੇ ਬੜੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਇੱਥੇ ਲੋਕਾਂ ਨੇ ਭਰਵਾ ਹੰਗਾਰਾ ਦਿੱਤਾ ਹੈਗਾ ਤੇ ਇੱਥੇ ਜਿਹੜਾ ਚੈੱਕਅਪ ਲਈ ਆਏ ਨੇ ਕਿ ਕੇਸ ਤਰ੍ਹਾਂ ਦਾ ਰਹੂਗਾ ਜੀ ਜਿੱਦਾਂ ਆਪਰੇਸ਼ਨ ਨੂੰ ਲੈ ਕੇ ਮਰੀਜ਼ ਕਿਸ ਤਰ੍ਹਾਂ ਅੱਗੇ ਡਿਵਾਈਡ ਕੀਤੇਗੇ ਇਹ ਦੋ ਸ਼ਿਫਟਾਂ ਦੇ ਵਿੱਚ ਹੁਣ ਮਰੀਜ਼ਾਂ ਨੂੰ ਉੱਥੇ ਜਿਹੜਾ ਕਿ ਜੀਰੇ ਗੁਰਰਾਮਦਾਸ ਹਸਪੀਟਲ ਲਿਜਾਇਆ ਜਾ ਰਿਹਾ ਹੈ ਤੇ ਜਿੱਦਾਂ ਇਹ ਪਹਿਲੇ ਜਿਹੜੀ ਇੱਕ ਜਿਹੜੀ ਵੈਨ ਉਹ ਭੇਜ ਦਿੱਤੀ ਗਈ ਹੋਈ ਹੈ ਤੇ ਹੁਣ ਦੂਜੀ ਵੈਨ ਦੇ ਵਿੱਚ ਜਿਹੜਾ ਕਿ ਹੁਣ ਮਰੀਜ਼ਾਂ ਨੂੰ ਦੁਆਰਾ ਇਹ ਭੇਜਿਆ ਜਾਏਗਾ ਕਿਉਂਕਿ ਪਹਿਲਾਂ ਵੀ ਜਿਹੜੇ ਪ੍ਰਾਈਸਰ ਵੱਲੋਂ ਇਹ ਕੈਂਪ ਲਗਾਏ ਜਾਂਦੇ ਨੇ ਬਹੁਤ ਵਧੀਆ ਜਿਹੜਾ ਡਾਕਟਰ ਸਾਡੇ ਡਾਕਟਰ ਸੁਖਜੀਵਨ ਜੀ ਤੇ ਮਹੇਸ਼ ਜਿੰਦਲ ਜੀ ਜੋ ਕੋਈ ਆਈ ਸਰਜਨ ਨੇ ਉਹਨਾਂ ਵੱਲੋਂ ਬਹੁਤ ਹੀ ਵਧੀਆ ਜਿਹੜਾ ਮਰੀਜ਼ਾਂ ਦਾ ਟ੍ਰੀਟਮੈਂਟ ਕੀਤਾ ਗਿਆ, ਆਪਰੇਟ ਕੀਤੇ ਗਏ ਨੇ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੀ ਜਿਹੜੀ ਸਾਰੀ ਟੀਮ ਸਾਡੇ ਇਥੋਂ ਪਿੰਡ ਮੱਲੂ ਵਾਲੇ ਤੋਂ ਹੀ ਸਾਡੇ ਜਿਹੜੇ ਜ਼ਿਲ੍ਹਾ ਸਲਾਹਕਾਰ ਤੇ ਜੀਰਾ ਦੇ ਇਨਚਾਰਜ ਨੇ ਰਣਜੀਤ ਰਾਏ ਜੀ ਤੇ ਸਾਡੇ ਮੀਤ ਪ੍ਰਦਾਨ ਦਵਿੰਦਰ ਸਿੰਘ ਸ਼ਾਵੜਾ ਜੀ ਜੀਲਾ ਕੈਸ਼ੀਅਰ ਵਿਜੇ ਬੈਲ ਜੀ ਅਤੇ ਸਾਰੀ ਹਿੱਟ ਸਮੁੱਚੀ ਟੀਮ ਦੇ ਤੇ ਜਿਹੜੇ ਇੱਥੋਂ ਦੇ ਪਿੰਡ ਦੇ ਨਿਵਾਸੀ ਨੇ ਸਾਰੇ ਇਹਨਾਂ ਦੇ ਬਹੁਤ ਹੀ ਸਹਿਯੋਗ ਦੇ ਨਾਲ ਮਿਹਨਤ ਦੇ ਨਾਲ ਜਿਹੜਾ ਇਹ ਜਿਹੜਾ ਕੈਂਪਸ ਸਾਡਾ ਬਹੁਤ ਸਫਲਤਾਪੂਰਵਕ ਰੁਖਰੇ ਆਈ ਜੀ ਧੰਨ